ਸ਼੍ਰੀ ਅਕਾਲ ਜੀ। ਅਗਲੀ ਕਹਾਣੀ ਹੈ ਤਾਕਤ ਨਾਲੋਂ ਬੁੱਧੀ ਤਾਕਤਵਰ। ਇੱਕ ਵਾਰ ਇੱਕ ਜੰਗਲ ਵਿੱਚ ਇੱਕ ਗਿੱਦੜ ਰਹਿੰਦਾ ਸੀ। ਉਹ ਜੰਗਲ ਬੜਾ ਹਰਿਆ ਭਰਿਆ ਸੀ। ਗਿੱਦੜ ਆਪਣੇ ਪਰਿਵਾਰ ਨਾਲ ਸੁਖੀ ਜੀਵਨ ਬਤੀਤ ਕਰ ਰਿਹਾ ਸੀ। ਗਿੱਦੜ ਤੇ ਗਿੱਦੜੀ ਹਰ ਰੋਜ਼ ਤਾਜ਼ਾ ਸ਼ਿਕਾਰ ਕਰਕੇ ਲਿਆਉਂਦੇ ਤੇ ਸਾਰਾ ਪਰਿਵਾਰ ਉਸ ਨੂੰ ਖੁਸ਼ੀ-ਖੁਸ਼ੀ ਖਾਂਦਾ। ਇੱਕ ਵਾਰ ਔੜ ਲੱਗ ਗਈ। ਮੀਂਹ ਦੀ ਇੱਕ ਛਿੱਟ ਨਾ ਪਈ। ਹਰਿਆ ਭਰਿਆ ਜੰਗਲ ਸੁੱਕ ਗਿਆ। ਪਾਣੀ ਦੁੱਖੋਂ ਜਾਨਵਰ ਪਿਆਸੇ ਮਰਨ ਲੱਗੇ। ਇਹ ਹਾਲਤ ਵਿੱਚ ਗਿੱਦੜ ਆਪਣੇ ਪਰਿਵਾਰ ਨੂੰ ਨਾਲ ਲੈ ਕੇ ਕਿਸੇ ਦੂਜੇ ਜੰਗਲ ਵੱਲ ਚੱਲ ਪਿਆ। ਦੂਜੇ ਜੰਗਲ ਵਿੱਚ ਇੱਕ ਨਦੀ ਵਗਦੀ ਸੀ। ਇਸ ਨਦੀ ਕੰਢੇ ਇੱਕ ਸ਼ੇਰ ਦਾ ਘੇਰਾ ਦਾ ਘਰ ਸੀ। ਗਿੱਦੜ ਨੂੰ ਇਹ ਥਾਂ ਬਹੁਤ ਸੁੰਦਰ ਲੱਗੀ। ਉਹ ਸ਼ੇਰ ਦੇ ਘਰ ਨੂੰ ਆਪਣਾ ਘਰ ਬਣਾਉਣ ਬਾਰੇ ਸੋਚਣ ਲੱਗਾ। ਗਿੱਦੜ ਹਾਲੇ ਸ਼ੇਰ ਦੇ ਘੁਰਨੇ ਕੋਲ ਪਹੁੰਚਿਆ ਹੀ ਸੀ ਕਿ ਇਸ ਨੂੰ ਇੱਕ ਬਾਂਦਰ ਮਿਲਿਆ। ਬਾਂਦਰ ਨੇ ਗਿੱਦੜ ਨੂੰ ਕਿਹਾ ਕਿ ਇਹ ਘਰ ਸ਼ੇਰ ਦਾ ਹੈ, ਤੂੰ ਇੱਥੋਂ ਚਲੇ ਜਾ, ਨਹੀਂ ਤਾਂ ਸ਼ੇਰ ਤੈਨੂੰ ਮਾਰ ਦੇਵੇਗਾ। ਗਿੱਦੜ ਨੇ ਬਾਂਦਰ ਨੂੰ ਕਿਹਾ, ਤੂੰ ਫਿਕਰ ਨਾ ਕਰ, ਮੈਂ ਕਿਸੇ ਸ਼ੇਰ ਤੋਂ ਨਹੀਂ ਡਰਦਾ। ਤੂੰ ਵੀ ਭੱਜ ਨਹੀਂ ਜਾ, ਨਹੀਂ ਤਾਂ ਮੈਂ ਤੈਨੂੰ ਮਾਰ ਦੇਵਾਂਗਾ। ਹੁਣ ਗਿੱਦੜ ਅਤੇ ਗਿੱਦੜੀ ਸ਼ੇਰ ਨੂੰ ਭਜਾਉਣ ਦੀ ਸਕੀਮ ਬਾਰੇ ਸੋਚਣ ਲੱਗੇ। ਅਜੇ ਉਹ ਇਹ ਗੱਲਾਂ ਹੀ ਕਰ ਰਹੇ ਸਨ ਕਿ ਉੱਧਰੋਂ ਸ਼ੇਰ ਦੀ ਗਰਜ ਸੁਣਾਈ ਦਿੱਤੀ। ਬਾਂਦਰ ਗਿੱਦੜ ਬਾਰੇ ਸ਼ੇਰ ਨੂੰ ਸਾਰੀ ਗੱਲ ਦੱਸਣ ਲਈ ਦੌੜ ਗਿਆ। ਜਦੋਂ ਬਾਂਦਰ ਨੇ ਸ਼ੇਰ ਨੂੰ ਸਾਰੀ ਗੱਲ ਦੱਸੀ ਤਾਂ ਸ਼ੇਰ ਨੇ ਬਾਂਦਰ ਨੂੰ ਆਖਿਆ, ਓਏ ਬਾਂਦਰਾ, ਗਿੱਦੜ ਤਾਂ ਇਸ ਤਰ੍ਹਾਂ ਨਹੀਂ ਕਰ ਸਕਦਾ। ਜ਼ਰੂਰ ਕੋਈ ਹੋਰ ਜਾਨਵਰ ਹੋਵੇਗਾ, ਮੈਂ ਚੱਲ ਕੇ ਵੇਖਦਾ ਹਾਂ। ਜਦੋਂ ਸ਼ੇਰ ਆਪਣੇ ਘਰ ਕੋਲ ਪੁੱਜਾ ਤਾਂ ਸੋਚੀ ਸਮਝੀ ਸਕੀਮ ਮੁਤਾਬਿਕ ਗਿੱਦੜੀ ਦੇ ਇਸ਼ਾਰੇ ਨੇ ਉਸ ਨੂੰ ਉਸ ਦੇ ਬੱਚੇ ਰੋਣ ਲੱਗੇ। ਗਿੱਦੜ ਨੇ ਉੱਚੀ ਆਵਾਜ਼ ਵਿੱਚ ਗਿੱਦੜੀ ਨੂੰ ਪੁੱਛਿਆ, ਸ਼੍ਰੀਮਤੀ ਜੀ, ਬੱਚੇ ਕਿਉਂ ਰੋ ਰਹੇ ਹਨ? ਗਿੱਦੜੀ ਨੇ ਕਿਹਾ, ਸ਼੍ਰੀਮਾਨ ਜੀ, ਇਹ ਸ਼ੇਰ ਤਾਂ ਤਾਜ਼ਾ ਮਾਸ ਖਾਣ ਲਈ ਰੋ ਰਹੇ ਹਨ। ਗਿੱਦੜ ਨੇ ਕਿਹਾ, ਹਾਲੇ ਪਰਸੋਂ ਤਾਂ ਮੈਂ ਇੱਕ ਮੋਟਾ ਤਾਜ਼ਾ ਸ਼ੇਰ ਮਾਰਿਆ ਸੀ, ਕੀ ਉਸ ਦਾ ਮਾਸ ਮੁੱਕ ਗਿਆ? ਗਿੱਦੜੀ ਨੇ ਕਿਹਾ, ਸ਼੍ਰੀਮਾਨ ਜੀ, ਬੱਚੇ ਪਰਸੋਂ ਦਾ ਬੇਹਾ ਮਾਸ ਖਾਣ ਨੂੰ ਨਹੀਂ ਤਿਆਰ ਨਹੀਂ ਹਨ। ਉਹਨਾਂ ਲਈ ਹੋਰ ਸ਼ੇਰ ਮਾਰ ਕੇ ਲਿਆਓ। ਗਿੱਦੜ ਨੇ ਕਿਹਾ, ਤੂੰ ਫਿਕਰ ਨਾ ਕਰ, ਮੈਂ ਹੁਣੇ ਹੀ ਇੱਕ ਸ਼ੇਰ ਮਾਰ ਕੇ ਲਿਆਉਂਦਾ ਹਾਂ। ਮੈਨੂੰ ਇੱਕ ਬਾਂਦਰ ਨੇ ਕਿਹਾ ਕਹਿ ਗਿਆ ਸੀ ਕਿ ਇੱਕ ਸ਼ੇਰ ਨੂੰ ਗੱਲਾਂ ਵਿੱਚ ਲਗਾ ਕੇ ਲੈ ਕੇ ਆਉਂਦਾ ਹਾਂ, ਬਸ ਉਹ ਆਉਂਦਾ ਹੀ ਹੋਵੇਗਾ। ਜਦੋਂ ਸ਼ੇਰ ਨੇ ਇਹ ਗੱਲ ਸੁਣੀ ਤਾਂ ਉਹ ਬਾਂਦਰ ਦੇ ਝਪਟ ਪਿਆ। ਉਸ ਨੇ ਇੱਕ ਹੀ ਪੰਜਾ ਮਾਰ ਕੇ ਬਾਂਦਰ ਨੂੰ ਮਾਰ ਦਿੱਤਾ ਤੇ ਆਪ ਡਰਦਾ ਮਾਰਿਆ ਦੂਸਰੇ ਜੰਗਲ ਨੂੰ ਭੱਜ ਗਿਆ। ਇਸ ਤਰ੍ਹਾਂ ਗਿੱਦੜ ਨੇ ਆਪਣੀ ਅਕਲ ਨਾਲ ਸ਼ੇਰ ਦੇ ਘਰ 'ਤੇ ਕਬਜ਼ਾ ਕਰ ਲਿਆ। ਸਿੱਖਿਆ: ਸੱਚ ਹੀ ਕਹਿੰਦੇ ਹਨ, ਜੋ ਕੰਮ ਤਾਕਤ ਨਾਲ ਹੋ ਸਕੇ, ਬੁੱਧੀ ਨਾਲ ਹੋ ਸਕਦਾ ਹੈ। ਇਹ ਜੀ ਸਾਡੀ ਅੱਜ ਦੀ ਕਹਾਣੀ ਤਾਕਤ ਨਾਲੋਂ ਬੁੱਧੀ ਤਾਕਤਵਰ ਹੈ। ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ ਔਰ ਸਬਸਕ੍ਰਾਈਬ ਕਰਨਾ ਜੀ। ਮਿਲਦੇ ਹਾਂ ਜੀ ਨਵੀਂ ਕਹਾਣੀ ਲੈ ਕੇ ਜੀ। ਸਤਿ ਸ਼੍ਰੀ ਅਕਾਲ ਜੀ।